ਸਾਰੀ ਜਾਣਕਾਰੀ ਦੇ ਦਿਓ ਵੀ ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੱਥੇ ਕਿੱਥੇ ਗਏ ਹੋ?
ਅੱਜ ਦੇਖੋ, ਪਹਿਲਾਂ ਅਸੀਂ ਪਠਾਨਕੋਟ ਜਾ ਕੇ ਆਏ ਹਾਂ। ਉੱਥੇ ਭੋਆ ਹਲਕੇ ਦੇ ਕਰੀਬ ਕਾਫੀ ਪਿੰਡ ਨੇ ਜਿਹੜੇ ਅਫੈਕਟਡ ਹੋਏ ਨੇ। ਰਾਵੀ ਦਰਿਆ ਦੇ ਵਿੱਚੋਂ ਪਾਣੀ ਬਹੁਤ ਤੇਜ਼ੀ ਦੇ ਨਾਲ ਵਹਿ ਰਿਹਾ ਹੈ ਤੇ ਉੱਥੇ ਸਾਡੇ ਸਾਰੇ ਮੰਤਰੀ ਸਾਹਿਬਾਨ ਵੀ ਤੇ ਹੋਰ ਸਾਰੇ ਲੱਗੇ ਹੋਏ ਆ। ਤੇ ਹੁਣ ਮੈਂ ਇੱਥੇ ਗੁਰਦਾਸਪੁਰ ਡਿਸਟ੍ਰਿਕਟ ਦੇ ਸਾਡੇ ਨਾਲ ਮੇਰੇ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਸ਼ਮਸ਼ੇਰ ਸਿੰਘ, ਇਹ ਵੀ ਸਾਡੇ ਨਾਲ ਨੇ। ਤੇ ਇੱਥੇ ਮਕੌੜਾ ਪੱਤਨ ਅਸੀਂ ਪਹੁੰਚੇ ਸੀ। ਮਕੌੜਾ ਪੱਤਨ ਜਾਣ ਦਾ ਸਾਰਾ ਰਸਤਾ ਬੰਦ ਹੋ ਚੁੱਕਿਆ ਹੈ। ਝਬਕਰਾ ਪਿੰਡ ਹੈ ਜਿਹੜਾ, ਉੱਥੇ ਤੱਕ ਅਸੀਂ ਟਰੈਕਟਰ ਦੇ ਰਾਹੀਂ ਪਹੁੰਚ ਸਕੇ ਹਾਂ। ਤੇ ਉਸ ਤੋਂ ਬਾਅਦ ਝਬਕਰਾ ਪਿੰਡ ਦੇ ਵਿੱਚ NDRF ਦੀ ਸਾਰੀ ਟੀਮ ਉੱਥੇ ਪਹੁੰਚੀ ਹੋਈ ਹੈ, ਕਿਉਂਕਿ ਮਕੌੜਾ ਪੱਤਨ ਤੋਂ ਬਹੁਤ ਲੋਕਾਂ ਨੂੰ ਉੱਥੋਂ ਰੈਸਕਿਊ ਕਰਨਾ ਹੈ। ਸੋ ਉਹ ਸਾਰੀ ਟੀਮ ਹੈ ਜਿਹੜੀ ਉਹ ਉੱਥੇ ਰੈਸਕਿਊ ਕਰੂਗੀ। ਤੇ ਰਾਵੀ ਦਰਿਆ ਦੇ ਪਰਲੀ ਸਾਈਡ ਤੇ ਇੱਕ ਕਿਨਾਰਾ ਹੋ ਗਿਆ, ਦੂਸਰਾ ਕਿਨਾਰਾ ਜਿਹੜਾ ਉੱਥੇ ਪਿੰਡ ਨੇ ਭਰਿਆਲ, ਤੂਰ, ਮੰਮੀ, ਚਕਰੰਗਾ, ਕਜਲੇ, ਕੁੱਕਰ, ਇਹ ਜਿਹੜੇ ਕਈ ਪਿੰਡ ਨੇ, ਇਹ ਪਿੰਡ ਟੋਟਲ ਡਿਸਕਨੈਕਟ ਹੋ ਚੁੱਕੇ ਨੇ। ਤੇ ਇੱਥੇ NDRF ਤੇ SDRF ਦੀਆਂ ਟੀਮਾਂ ਲੱਗੀਆਂ ਨੇ। ਏਅਰ ਲਿਫਟਿੰਗ ਦੀ ਵੀ ਜ਼ਰੂਰਤ ਪਈ ਹੈ ਤਾਂ ਉੱਥੇ ਆਰਮੀ ਦਾ ਹੈਲੀਕਾਪਟਰ ਉਹ ਵੀ ਜਾ ਕੇ ਆਇਆ। ਸੋ ਰਾਹਤ ਸਮੱਗਰੀ ਹਰ ਤਰ੍ਹਾਂ ਦੀ ਉੱਥੇ ਪਹੁੰਚਾਈ ਜਾ ਰਹੀ ਹੈ ਤੇ ਲੋਕ ਜ਼ਿਆਦਾਤਰ ਜਿਹੜੇ ਇਵੈਕੂਏਟ ਹੋਏ ਨੇ, ਉਹਨਾਂ ਨੂੰ ਇਵੈਕੂਏਸ਼ਨ ਸੈਂਟਰਾਂ ਦੇ ਵਿੱਚ ਰੱਖ ਕੇ ਉੱਥੇ ਹਰ ਤਰ੍ਹਾਂ ਦਾ ਰਾਸ਼ਨ ਪਾਣੀ, ਮੈਡੀਕਲ ਏਡ, ਪਸ਼ੂਆਂ ਦੇ ਰੱਖਣ ਦਾ, ਕਿਉਂਕਿ ਗੁੱਜਰ ਬਰਾਦਰੀ ਦੇ ਲੋਕ ਬਹੁਤ ਆਏ ਨੇ ਜਿਨ੍ਹਾਂ ਦੇ ਪਸ਼ੂਆਂ ਦੇ ਕੰਮ ਕਰਦੇ ਨੇ, ਸੋ ਉਹਨਾਂ ਦੇ ਪਸ਼ੂਆਂ ਦੇ ਲਈ ਵੀ ਸਰਕਾਰ ਵੱਲੋਂ ਪੂਰੇ ਪ੍ਰਬੰਧ ਕੀਤੇ ਗਏ ਨੇ। ਸੋ ਇਸ ਤਰੀਕੇ ਦੇ ਨਾਲ ਇਸ ਸਮੇਂ ਜੋ ਵੀ ਪੰਜਾਬ ਸਰਕਾਰ ਕਰ ਸਕਦੀ ਹੈ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਸਪਸ਼ਟ ਆਦੇਸ਼ ਨੇ ਕਿ ਕਿਤੇ ਕਿਸੇ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ ਤੇ ਖੁਦ ਮੋਨੀਟਰਿੰਗ ਕਰ ਰਹੇ ਨੇ, ਹਰ ਸਮੇਂ ਸਥਿਤੀ ਦਾ ਜਾਇਜ਼ਾ ਲੈ ਰਹੇ ਨੇ। ਸਾਡਾ ਸਮੁੱਚਾ ਪ੍ਰਸ਼ਾਸਨ, ਡਿਪਟੀ ਕਮਿਸ਼ਨਰ ਤੋਂ ਲੈ ਕੇ ਪਟਵਾਰੀ ਤੱਕ, ਤੇ ਸਾਡਾ ਸਾਰਾ ਵਾਟਰ ਸੋਰਸਸ ਡਿਪਾਰਟਮੈਂਟ ਹੈ ਜਿਹੜਾ ਉਹ ਸਾਰਾ, ਤੇ ਸਾਡੇ ਸਾਰੇ ਪਾਰਟੀ ਦੇ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ ਉਹ ਲੋਕਾਂ ਦੀ ਸੇਵਾ ਦੇ ਵਿੱਚ ਇੱਥੇ ਖੜੇ ਆ, ਸਾਰੇ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ ਤੇ ਲੋਕ ਤਸੱਲੀ ਵੀ ਜ਼ਾਹਰ ਕਰ ਰਹੇ ਨੇ ਕਿ ਅੱਜ ਜੋ ਸਰਕਾਰ ਕਰ ਸਕਦੀ ਸੀ ਉਹ ਸਾਰਾ ਕੁਝ ਸਰਕਾਰ ਇੱਥੇ ਕਰ ਰਹੀ ਹੈ। ਇਸ ਚੀਜ਼ ਦੀ ਲੋਕਾਂ ਨੂੰ ਤਸੱਲੀ ਹੈ।
ਏਅਰ ਲਿਫਟਿੰਗ ਬਾਰੇ ਵੀ ਦੱਸ ਦਿਓ ਵੀ ਅੱਜ ਕੀ ਸਾਰਾ।
ਏਅਰ ਲਿਫਟਿੰਗ ਦੇਖੋ, ਇੱਥੇ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਵੀ ਕੀਤੀ ਹੈ, ਉੱਥੇ 4 ਲੋਕ ਇੱਕ ਜਗ੍ਹਾ ਫਸੇ ਹੋਏ ਤੇ ਉੱਥੇ ਵੀ ਕੀਤੀ ਹੈ। ਤੇ ਇੱਥੇ ਆ ਭਰਿਆਲ ਪਿੰਡ ਦੇ ਵਿੱਚ, ਜਿਵੇਂ ਦੱਸਿਆ ਤੂਰ ਪਿੰਡ ਦੇ ਵਿੱਚ, ਇੱਥੇ ਹੈਲੀਕਾਪਟਰ ਉੱਥੇ ਚੱਕਰ ਵੀ ਲਗਾ ਕੇ ਆਇਆ ਤੇ ਉੱਥੇ ਵੀ ਏਅਰ ਲਿਫਟ ਹੈ ਜਿਹੜਾ, ਮਤਲਬ ਕਿਸੇ ਵੀ ਜੋ ਵੀ ਉੱਥੇ ਕਿਤੇ ਫਸੇ ਹੋਏ ਲੋਕ ਨੇ, ਉਹਨਾਂ ਦੇ ਲਈ ਪੂਰਾ ਪ੍ਰਸ਼ਾਸਨ ਉੱਪਰ ਖੜਿਆ ਉਹਨਾਂ ਦੇ, ਤੇ ਉਹਨਾਂ ਨੂੰ ਹਰ ਹਾਲਤ ਦੇ ਵਿੱਚ ਜਿਹੜਾ ਏਅਰਲਿਫਟ ਦੇ ਜ਼ਰੀਏ ਜਾਂ NDRF ਟੀਮਾਂ ਦੇ ਸਾਰਾ ਰੈਸਕਿਊ ਕੀਤਾ ਜਾਊਗਾ।
ਹੁਣ ਤੱਕ ਤੁਸੀਂ ਕਿੰਨੇ ਕੁ ਜ਼ਿਲ੍ਹੇ ਕਵਰ ਕਰ ਲਏ ਜੀ? ਕਿਹੜੇ ਕਿਹੜੇ ਜ਼ਿਲ੍ਹੇ 'ਚ ਆਏ?
ਮੈਂ 7 ਜ਼ਿਲ੍ਹਿਆਂ ਦੇ ਵਿੱਚ ਜਾ ਆਇਆ ਜਿੱਥੇ ਅਫੈਕਟਡ ਨੇ। ਸਭ ਤੋਂ ਪਹਿਲਾਂ ਕਪੂਰਥਲਾ ਜ਼ਿਲ੍ਹੇ ਦੇ ਵਿੱਚ, ਫਾਜ਼ਿਲਕਾ, ਫਿਰੋਜ਼ਪੁਰ, ਤਰਨਤਾਰਨ, ਹੁਸ਼ਿਆਰਪੁਰ, ਗੁਰਦਾਸਪੁਰ ਤੇ ਆਪਣਾ ਪਠਾਨਕੋਟ, ਇਹਨਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੈਂ ਗਿਆ। ਤੇ ਜਿੱਥੇ ਹੁਣ ਪਾਣੀ ਇਸ ਤਰ੍ਹਾਂ ਆ ਜਾਂਦਾ, ਕਈ ਵਾਰੀ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੋਈ ਦਿੱਕਤ ਨਹੀਂ ਸੀ, ਉਹ ਚੱਕੀ ਦਰਿਆ ਦਾ ਪਾਣੀ ਇੱਕਦਮ 97,000 ਕਿਊਸੈਕ ਆ ਗਿਆ ਤੇ ਉਹਨੇ ਸਾਰੇ ਬੰਨਾਂ ਦੇ ਉੱਤੋਂ ਦੀ ਓਵਰਫਲੋ ਹੋ ਗਈ। ਤੇ ਪਿਛਲੇ ਪੰਜਾਬ ਸਰਕਾਰ ਦੇ ਜਿਹੜੇ ਪ੍ਰਬੰਧ ਕੀਤੇ ਸੀ, ਪਿਛਲੇ ਸਮੇਂ ਦੇ ਵਿੱਚ ਅਗਾਊਂ ਪ੍ਰਬੰਧ ਕੀਤੇ ਸੀ, ਉਹਨਾਂ ਦਾ ਅਸਰ ਜਿਹੜਾ ਸਾਫ਼ ਦੇਖਣ ਨੂੰ ਮਿਲ ਰਿਹਾ ਹੈ। ਹੁਣ ਜਦੋਂ ਪਾਣੀ ਇੰਨਾ ਆ ਗਿਆ ਕਿ ਜਿਹੜੇ ਬੰਨਾਂ ਦੇ ਉੱਤੋਂ ਹੀ ਓਵਰਫਲੋ ਹੋ ਗਿਆ, ਤਾਂ ਫਿਰ ਬੰਨਾਂ ਨੇ ਕਿੱਥੇ ਰਹਿਣਾ ਸੀ? ਪਰ ਜਿੱਥੇ ਅਗਾਊਂ ਪ੍ਰਬੰਧ ਸੀ, 2023 ਦੇ ਵਿੱਚ ਦਿੱਕਤ ਆਈ ਸੀ, ਉੱਥੇ ਇਸ ਸਮੇਂ ਕੋਈ ਦਿੱਕਤ ਨਹੀਂ ਆਈ। ਸੋ ਪਾਣੀ ਜ਼ਿਆਦਾ ਆਉਣ ਕਰਕੇ ਹੁਣ ਜਿਹੜੀਆਂ ਸਾਰੀਆਂ ਦਿੱਕਤਾਂ ਆ ਰਹੀਆਂ ਨੇ, ਪਰ ਪੰਜਾਬ ਸਰਕਾਰ ਸਾਡੇ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਦਿਨ ਰਾਤ ਲੋਕਾਂ ਦੇ ਲਈ ਖੜੇ ਹਾਂ ਤੇ ਨੁਕਸਾਨ ਘੱਟ ਤੋਂ ਘੱਟ ਹੋਵੇ, ਲੋਕਾਂ ਨੂੰ ਹਰ ਚੀਜ਼ ਦੀ ਰਾਹਤ ਹੋਵੇ, ਇਸ ਦੇ ਲਈ ਪੂਰੇ ਪ੍ਰਬੰਧ ਜਿਹੜੇ ਕੀਤੇ ਗਏ ਨੇ।